ਵਰਤਾਵਾ ਤੁਸੀਂ ਦੇਖਿਆ ਕਿਸ ਤਰ੍ਹਾਂ ਦਾ?
ਵਰਤਾਵਾ ਤਾਂ ਤੁਸੀਂ ਦੇਖ ਹੀ ਲਓ ਵੀ ਗੋਲੀਆਂ ਦਾ ਵਰਤਾਰਾ ਸੀਗਾ। 12 ਬੋਰ ਦੇ ਵੀ ਫਾਇਰ ਕੀਤੇ, 315 ਦੇ ਵੀ ਫਾਇਰ ਕੀਤੇ ਆ, ਤੇ ਜਿਹੜੇ ਉਹ ਜਹਾਜ਼ ਜਿਹੇ ਇੱਕ ਹੋਰ ਸੱਟੇ ਸੀ, ਉਹਨਾਂ ਦਾ ਨਾਂ ਤਾਂ ਆਪਾਂ ਨੂੰ ਨਹੀਂ ਪਤਾ ਇਹਨਾਂ ਦੀ ਭਾਸ਼ਾ 'ਚ ਕੀ ਹੈ, ਠੀਕ ਹੈ, ਉਹ ਵੀ ਸੱਟੇ ਆ। ਕਈ ਕਈ ਨੌਜਵਾਨਾਂ ਦਾ ਨੁਕਸਾਨ ਹੋਇਆ। ਪਰ ਸਰਕਾਰ ਇਹ ਭੁਲੇਖਾ ਕੱਢਦੇ ਵੀ ਅਸੀਂ ਹਰ ਜਾਂਗੇ ਜਾਂ ਅਸੀਂ ਦਬ ਜਾਂਗੇ। ਜਿੰਨਾ ਚਿਰ ਜੰਗ ਜਿੱਤਦੇ ਨਹੀਂ, ਜਿੰਨਾ ਚਿਰ ਕਿਸਾਨ ਮਜ਼ਦੂਰ ਦੀ ਮੰਗ ਹੱਲ ਨਹੀਂ ਕਰਵਾਉਂਦੇ, ਓਨਾ ਚਿਰ ਘਰਾਂ ਨੂੰ ਵਾਪਸ ਨਹੀਂ ਜਾਣਾਗਾ, ਚਾਹੇ ਜਿੰਨਾ ਟਾਈਮ ਮਰਜ਼ੀ ਲੱਗ ਜੇ। ਇਹ ਬਾਰਡਰ ਬੂਡਰ ਤਾਂ ਦੇਖੋ ਸਾਨੂੰ ਐਲਾਨ ਹੋਣ ਦੀ ਦੇਰ ਆ। ਜਿੰਨਾ ਚਿਰ ਸਾਨੂੰ ਸਾਡੇ ਪ੍ਰਧਾਨ ਸਾਹਿਬ ਐਲਾਨ ਨਹੀਂ ਕਰਦੇ, ਓਨਾ ਚਿਰ ਅਸੀਂ ਤੋੜਦੇ। ਪ੍ਰਧਾਨ ਸਾਹਿਬ ਜਿੰਨੇ ਵੀ ਦੋ ਗਰੁੱਪ ਆ ਜਿਹੜੇ ਮਤਲਬ ਦੋ ਫੋਰਮ ਬਣੇ ਪਏ ਆ, ਗੈਰ ਰਾਜਨੀਤਿਕ ਤੇ ਦੂਜਾ ਕਿਸਾਨ ਮਜ਼ਦੂਰ ਮੋਰਚਾ, ਉਹਨਾਂ ਫੋਰਮਾਂ ਦੇ ਸਿਰਫ ਆਰਡਰ ਦੀ ਉਡੀਕ ਕਰਦੇ ਆ। ਜਦੋਂ ਸਾਨੂੰ ਆਰਡਰ ਹੋ ਗਿਆ ਵੀ ਬਾਰਡਰ ਤੋੜਨੇ ਆ, ਇਹ ਬਾਰਡਰ ਬੂਡਰ ਜੇ ਤਾਂ ਕਿਧਰੇ ਜਾਣਗੇ, ਉਦੋਂ ਖੇਡਦੇ ਜਾਣਗੇ। ਅਸੀਂ ਦਿੱਲੀ ਵੱਲ ਕੂਚ ਵੀ ਕਰਾਂਗੇ। ਪਰ ਜਿੰਨਾ ਚਿਰ ਜੇ ਸਾਡਾ ਮੰਨ ਲਓ ਵੀ ਮੰਗਾਂ ਮੰਨੀਆਂ ਜਾਂਦੀਆਂ, ਮੀਟਿੰਗ ਰਾਹੀਂ ਮੰਗਾਂ ਮੰਨੀਆਂ ਜਾਂਦੀਆਂ ਤਾਂ ਮੱਚ ਬੈਟਰ ਹੈ, ਤੇ ਜੇ ਨਹੀਂ ਮੰਨੀਆਂ ਜਾਂਦੀਆਂ ਤਾਂ ਬਾਰਡਰ ਤਾਂ ਫਿਰ ਟੁੱਟਣਾ ਹੀ ਹੈ। ਇਹ ਤਾਂ ਕਿੰਨਾ ਕੁ ਚਿਰ ਬੰਦ ਕਰਕੇ ਰੱਖਣਗੇ? ਸੋ ਇੰਨੀਆਂ ਅਪੀਲਾਂ। ਪਰ ਸਰਕਾਰ ਆ ਨਾ ਜਿਹੜੀ ਖੱਟਰ ਸਰਕਾਰ ਹੈ, ਉਹ ਤਾਂ ਇੰਨੇ ਧੱਕੇ ਤੇ ਉਤਰ ਆਈ ਆ। ਕੱਲ੍ਹ ਇੱਥੇ ਇੱਕ ਅਫਸਰ ਸੀ ਉਹਨਾਂ ਦਾ, ਅਨਾਉਂਸਮੈਂਟ ਸਿੱਧੀ ਕਰ ਰਿਹਾ ਸੀ, ਆਂਦਾ ਦੋ ਚਾਰੋਂ ਕੋ ਮਾਰ ਦੋ ਸਾਲੋਂ ਕੋ। ਵੀ ਦੋ ਚਾਰ ਮਾਰ ਦੋਗੇ ਫਿਰ ਕਿਹੜਾ ਪੰਜਾਬ ਖਤਮ ਹੋ ਜਾਊਗਾ? ਇਹ ਪੰਜਾਬ ਬਹੁਤ ਟਾਈਮ ਦਾ ਸ਼ਹੀਦੀਆਂ ਦੇਣ ਲੱਗਿਆ ਹੋਇਆ, ਕੋਈ ਅੱਜ ਦਾ ਸ਼ਹੀਦੀਆਂ ਨਹੀਂ ਦੇ ਰਿਹਾ ਪੰਜਾਬ। ਜਦੋਂ ਦਾ ਪੰਜਾਬ ਬਣਿਆ ਉਦੋਂ ਦਾ ਸ਼ਹੀਦੀਆਂ ਦੇਣ ਲੱਗਿਆ। ਪੰਜਾਬ, ਪੂਰਾ ਪੰਜਾਬ ਬਹੁਤ ਵੱਡਾ ਸੀ, ਸਾਰਾ ਹਰਿਆਣਾ ਵਿੱਚ ਸੀਗਾ। ਇਹ ਸਾਰੇ ਹਰਿਆਣੇ ਵਾਲੇ ਵੀਰਾਂ ਨੂੰ ਵੀ ਉੱਥੇ ਸਾਨੂੰ ਖਬਰਾਂ ਮਿਲਦੀਆਂ ਵੀ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਦੇ ਟਰੈਕਟਰ ਤੋੜ ਰਹੇ ਆ। ਇਹ ਕਿੱਥੋਂ ਦੀ ਇਨਸਾਨੀਅਤ ਹੈ? ਕਿਸੇ ਦੇ ਘਰੇ ਜਾ ਕੇ ਤੁਸੀਂ ਕਿਸੇ ਦਾ ਟਰੈਕਟਰ ਤੋੜਨਾ ਜਾਂ ਮਸ਼ੀਨਰੀ ਤੋੜਨੀ। ਉਹਨਾਂ ਆਗੂਆਂ ਨੂੰ ਉੱਥੇ ਡਿਟੇਨ ਕਰਕੇ ਰੱਖਿਆ ਹੋਇਆ ਹੈ। ਕਰਨਾਟਕਾ ਤੋਂ ਬੀਬੀਆਂ ਆਈਆਂ, ਉਹਨਾਂ ਨੂੰ ਵੀ ਉੱਥੇ ਡਿਟੇਨ ਕਰਿਆ ਹੋਇਆ, ਆਪਣੇ ਰੇਲ ਤੇ ਆਈਆਂ ਸੀਗੀਆਂ। ਕਿੰਨਾ ਕੁ ਚਿਰ ਤੁਸੀਂ ਡਿਟੇਨ ਕਰੋਗੇ? ਇਹ ਵਲਵਲਾ ਤਾਂ ਵੱਧਦਾ ਜਾਣਾ ਹੈ, ਦਿਨੋਂ ਦਿਨ ਇਕੱਠ ਇੱਥੇ ਵੱਧਦੇ ਜਾਣੇ ਆ। ਜਿੰਨਾ ਜ਼ੋਰ ਲੱਗਦਾ ਖੱਟਰ ਸਰਕਾਰ ਤੋਂ ਲਾਵੇ ਨਾ, ਇਹ ਬਾਰਡਰ ਰਹਿਣੇ ਆ। ਸਾਰੀਆਂ ਮੰਗਾਂ ਮਨਵਾਵਾਂਗੇ ਤੇ ਮੰਗਾਂ ਮਨਵਾ ਕੇ ਹੀ ਘਰੇ ਜਾਵਾਂਗੇ।